ਇੱਕ ਮਿੰਟ ਬੋਲ ਲੈਣਾ ਸੂਬਾ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਨਸ਼ਾ ਤਸਕਰਾਂ ਤੇ ਸਿਕੰਜਾ ਕੱਸਿਆ ਗਿਆ ਤਾਂ ਜੋ ਪੰਜਾਬ ਤੋਂ ਨਸ਼ਾ ਖਤਮ ਕੀਤਾ ਜਾ ਸਕੇ ਇਸੇ ਤਹਿਤ ਤੂਰੀ ਵਿਖੇ ਐਸਪੀ ਦਿਲਪ੍ਰੀਤ ਸਿੰਘ ਵੱਲੋਂ ਪਾਰੀ ਪੁਲਿਸ ਪ੍ਰਸ਼ਾਸਨ ਨਾਲ ਤੂਰੀ ਵਿਖੇ ਨਸ਼ਾ ਤਸਕਰਾਂ ਦੇ 11 ਘਰਾਂ ਤੇ ਨਜਾਇਜ਼ ਕਬਜ਼ਿਆਂ ਤੇ ਪੀਲਾ ਪੰਚਾਇਤ ਚਲਾਇਆ ਗਿਆ ਮੈਂ ਚਲਾਈ ਇਹ ਰਕੀ ਕਰਾਂ ਅੱਜ ਦੀ ਮਿਤੀ 15 ਸਤੰਬਰ ਨੂੰ ਸਿਵਲ ਪ੍ਰਸ਼ਾਸਨ ਵੱਲੋਂ ਇੱਥੇ ਇਲੀਗਲ ਜਿਹੜੀ ਕੰਸਟਰਕਸ਼ਨਸ ਹਨ ਉਹਨਾਂ ਦੀ ਡਿਮੋਲੀਸ਼ਨ ਕਰਨੀ ਸੀ ਇਹਦੇ ਵਾਸਤੇ ਉਹਨਾਂ ਨੇ ਬਤੌਰ ਡਿਊਟੀ ਮੈਜਿਸਟਰੇਟ ਤੇ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਪੈਦਾ ਨਾ ਹੋਵੇ ਉਹਦੇ ਵਾਸਤੇ ਪੁਲਿਸ ਫੋਰਸ ਉਹਦੀ ਡਿਮਾਂਡ ਕੀਤੀ ਸੀ ਉਦੇ ਅੱਗੇ ਨਜ਼ਰ ਰੱਖਦੇ ਹੋਏ ਮੈਂ ਸਮੇਤ ਡੀਐਸਪੀ ਤូរੀ ਐਸਐਚਓ ਸਿਟੀ ਤូរੀ ਐਸਐਚਓ सदर ਤូរੀ ਡੀਐਸਪੀ ਐਂਡੀਪੀ ਸਮੇਤ ਸਾਡੀ ਫੋਰਸ ਇੱਥੇ ਕੋਈ ਲਾਅਨ ਆਰਡਰ ਦੀ ਸਥਿਤੀ ਪੈਦਾ ਨਾ ਹੋਏ ਉਹਦੇ ਕਰਕੇ ਆਪਾਂ ਇੱਥੇ ਆਏ ਇੱਥੇ ਦੱਸਣੀ ਹੋ ਗਿਆ ਜੀ ਇੱਥੇ ਕੋਈ ਕੁੱਲ 11 ਘਰਾਂ ਦੇ ਇਲੀਗਲ ਜਿੰਨੀਆਂ ਵੀ ਕੰਸਟਰਕਸ਼ਨਸ ਹਨ ਉਹਨਾਂ ਦੀ ਆਪਾਂ ਡਿਮੋਲੀਸ਼ਨ ਕਰਾਂਗੇ ਤੇ ਇਹਦੇ ਕਰਨ ਉਪਰੰਤ ਇਹ ਵੀ ਦੱਸਣਾ ਬੰਦ ਹੈ ਕਿ ਇਹਨਾਂ ਦੇ ਉੱਤੇ ਕਈ ਐਨਡੀਪੀਐਸ ਦੇ ਪਰਚੇ ਵੀ ਹੈ ਕਾਫੀ ਐਫਆਈਆਰਸ ਵੀ ਦਰਜ ਹੈ ਕਿਉਂਕਿ ਜਿਹੜਾ ਪੂਰਾ ਮਹੱਲਾ ਥੋੜਾ ਨਟੋਰੀਅਸ ਹੈ ਤੇ ਇਸ ਕਰਕੇ ਆਪਾਂ ਥੋੜੀ ਫੋਰਸ ਦੀ ਪ੍ਰੈਜ਼ੈਂਸ ਇੱਥੇ ਜ਼ਿਆਦਾ ਰੱਖੀ ਹੈ ਕਿ ਕੋਈ ਵੀ ਅਣਸੁਖਾਵੀ ਜਿਹੜੀ ਘਟਨਾ ਸਿਵਲ ਪ੍ਰਸ਼ਾਸਨ ਨੂੰ ਉਹ ਨਾ ਕਰਨੀ ਪਏ ਸਾਹਮਣੇ ਨਾ ਆਈ ਤੇ ਇਸ ਲਈ ਮੇਰਾ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਆਪਣਾ ਕੀਤਾ ਜੇ ਵਾਚ ਰੋ ਨਹੀਂ ਤਾਂ ਸਖਤੋ ਸਖਤ ਕਾਰਵਾਈ ਪੁਲਿਸ ਤੇ ਸਿਵਲ ਪ੍ਰਸ਼ਾਸਨ ਮਿਲ ਕੇ ਕਰ ਸਰ ਕੀ ਇਹੜੀ ਮਹਮ ਅੱਗੇ ਵੀ ਚਲਾਈ ਜਾਵੇਗੀ ਬਿਲਕੁਲ ਜੀ ਇਹ ਮਹਮ ਅੱਗੇ ਚੱਲੀ ਰਹੇਗੀ ਤੇ ਆਪਾਂ ਵਚਨਬੱਧ ਆ ਪੰਜਾਬ ਚੋਂ ਨਸ਼ਾ ਖਤਮ ਕਰਦੇ ਹਾਂ ਮਾਰੇ ਅਨਸਰਾਂ ਨੂੰ ਕੀ ਚੇਤਾਵਨੀ ਆ ਸਰ ਤੁਹਾਡੇ ਬੋਲੋ ਜੀ ਮਾਰੇ ਅਨਸਰਾਂ ਨੂੰ ਇਹ ਮੈਸੇਜ ਹੈ ਜਾਂ ਤਾਂ ਆਪਣਾ ਕਿਤਾਬ ਬਾਛ ਲੋ ਸਾਡਾ ਪੰਜਾਬ ਛੱਡ ਦਿਓ ਨਹੀਂ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਚ ਲਿਆਂਦੀ ਜਾਏਗੀ ਜੀ ਹਾਂ ਇੱਕ ਮਿੰਟ ਬੋਲਣਾ ਸੂਬਾ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੋਧ ਚਲਾਈ ਗਈ ਮੁਹਿੰਮ ਤਹਿਤ ਨਸ਼ਾ ਤਸਕਰਾਂ ਤੇ ਸਿਕੰਜਾ ਕੱਸਿਆ ਗਿਆ ਤਾਂ ਜੋ ਪੰਜਾਬ ਤੋਂ ਨਸ਼ਾ ਖਤਮ ਕੀਤਾ ਜਾ ਸਕੇ ਇਸੇ ਤਹਿਤ ਤੂਰੀ ਵਿਖੇ ਐਸਪੀ ਦਿਲਪ੍ਰੀਤ ਸਿੰਘ ਵੱਲੋਂ ਪਾਰੀ ਪੁਲਿਸ ਪ੍ਰਸ਼ਾਸਨ ਨਾਲ ਤੂਰੀ ਵਿਖੇ ਨਸ਼ਾ ਤਸਕਰਾਂ ਦੇ 11 ਘਰਾਂ ਤੇ ਨਜਾਇਜ਼ ਕਬਜ਼ਿਆਂ ਤੇ ਪੀਲਾ ਪੰਚਾਇਤ ਚਲਾਇਆ ਗਿਆ ਮੈਂਮ ਚਲਾਈਏ ਦੇ ਕਿਨਾਂ ਅੱਜ ਦੀ ਮਿਤੀ 15 ਸਤੰਬਰ ਨੂੰ ਸਿਵਲ ਪ੍ਰਸ਼ਾਸਨ ਵੱਲੋਂ ਇੱਥੇ ਇਲੀਗਲ ਜਿਹੜੀ ਕੰਸਟਰਕਸ਼ਨਸ ਆ ਉਹਨਾਂ ਦੀ ਡਿਮੋਲੀਸ਼ਨ ਕਰਨੀ ਸੀ ਇਹਦੇ ਵਾਸਤੇ ਉਹਨਾਂ ਨੇ ਬਤੌਰ ਡਿਊਟੀ ਮੈਜਿਸਟਰੇਟ ਤੇ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਫਾਇਦਾ ਨਾ ਹੋਵੇ ਉਹਦੇ ਵਾਸਤੇ ਪੁਲਿਸ ਫੋਰਸ ਉਹਦੀ ਡਿਮਾਂਡ ਕੀਤੀ ਸੀ ਉਹਦੇ ਅ ਅੱਗੇ ਨਜ਼ਰ ਰੱਖਦੇ ਹੋਏ ਮੈਂ ਸਮੇਤ ਡੀਐਸਪੀ ਤូរੀ ਐਸਐਚਓ ਸਿਟੀ ਤូរੀ ਐਸਐਚਓ सदर ਤូរੀ ਡੀਐਸਪੀ ਐਂਡੀਪੀ ਸਮੇਤ ਸਾਰੀ ਫੋਰਸ ਇੱਥੇ ਕੋਈ ਲਾਅਨ ਆਰਡਰ ਦੀ ਸਥਿਤੀ ਫਾਇਦਾ ਨਾ ਹੋਵੇ ਉਹਦੇ ਕਰਕੇ ਆਪਾਂ ਇੱਥੇ ਆਏ ਇੱਥੇ ਦੱਸਣੀ ਹੋ ਗਿਆ ਜੀ ਇੱਥੇ ਕੋਈ ਕੁੱਲ 11 ਘਰਾਂ ਦੇ ਇਲੀਗਲ ਜਿੰਨੀਆਂ ਵੀ ਕੰਸਟਰਕਸ਼ਨਸ ਹਨ ਉਹਨਾਂ ਦੀ ਆਪਾਂ ਡਿਮੋਲੀਸ਼ਨ ਕਰਾਂਗੇ ਤੇ ਇਹਦੇ ਕਰਨ ਉਪਰੰਤ ਇਹ ਵੀ ਦੱਸਣਾ ਬੰਦ ਹੈ ਕਿ ਇਹਨਾਂ ਦੇ ਉੱਤੇ ਕਈ ਐਨਡੀਪੀਐਸ ਦੇ ਪਰਚੇ ਵੀ ਹੈ ਕਾਫੀ ਐਫਆਈਆਰਸ ਵੀ ਦਰਜ ਹੈ ਕਿਉਂਕਿ ਜਿਹੜਾ ਪੂਰਾ ਮਹੱਲਾ ਥੋੜਾ ਨਟੋਰੀਅਸ ਹੈ ਤੇ ਇਸ ਕਰਕੇ ਆਪਾਂ ਥੋੜੀ ਫੋਰਸ ਦੀ ਪ੍ਰੈਜ਼ੈਂਸ ਇੱਥੇ ਜ਼ਿਆਦਾ ਰੱਖੀ ਹੈ ਕਿ ਕੋਈ ਵੀ ਅਨਸੁਖਾਵੀ ਜਿਹੜੀ ਘਟਨਾ ਸਿਵਲ ਪ੍ਰਸ਼ਾਸਨ ਨੂੰ ਉਹਨਾ ਕਰਨੀ ਪਏ ਸਾਹਮਣੇ ਨਾ ਆਈ ਤੇ ਇਸ ਲਈ ਮੇਰਾ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਆਪਣਾ ਕੀਤਾ ਜੇ ਵਾਚ ਲੋ ਨਹੀਂ ਤਾਂ ਸਖਤੋ ਸਖਤ ਕਾਰਵਾਈ ਪੁਲਿਸ ਤੇ ਸਿਵਲ ਪ੍ਰਸ਼ਾਸਨ ਮਿਲ ਕੇ ਕਰ ਸਰ ਕੀ ਜਿਹੜੀ ਮਹਮ ਅੱਗੇ ਵੀ ਚਲਾਈ ਜਾਵੇਗੀ ਬਿਲਕੁਲ ਜੀ ਇਹ ਮਹਮ ਅੱਗੇ ਚੱਲੀ ਰਹੇਗੀ ਤੇ ਆਪਾਂ ਵਚਨਬੱਧਾ ਪੰਜਾਬ ਚੋਂ ਨਸ਼ਾ ਖਤਮ ਕਰਦੇ ਹਾਂ ਮਾਰੇ ਅਨਸਰਾਂ ਨੂੰ ਕੀ ਚੇਤਾਵਨੀਆਂ ਸਰ ਤੁਹਾਡੇ ਕੋਲੋਂ ਜੀ ਮਾਰੇ ਅਨਸਰਾਂ ਨੂੰ ਇਹ ਮੈਸੇਜ ਹੈ ਜਾਂ ਤਾਂ ਆਪਣਾ ਕੀਤਾ ਬਾਛ ਲੋ ਸਾਡਾ ਪੰਜਾਬ ਛੱਡ ਦਿਓ ਨਹੀਂ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਚ ਲਿਆਂਦੀ ਜਾਏਗੀ ਜੀ